ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. ਖਬਰ, ਇੱਕ ਫੌਜੀ ਵੱਲੋਂ ਨੈਸ਼ਨਲ ਸਿਕਿਉਰਟੀ ਦੇ ਨਾਲ ਸੰਬੰਧ ਰੱਖਦੀ ਜਾਣਕਾਰੀ ਪਾਕਿਸਤਾਨ ਏਜੰਸੀਆਂ ਨੂੰ ਭੇਜਣ ਤੇ ਪੁਲਿਸ ਨੇ ਕੀਤਾ ਗ੍ਰਿਫਤਾਰ ਅਤੇ ਉਸ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ।
ਚਾਰ ਤਰੀਕ ਨੂੰ ਰਜਿਸਟਰ ਕੀਤਾ ਗਿਆ ਸੀ। ਇਸ ਕੇਸ ਦੇ ਵਿੱਚ ਤਿੰਨ ਅ, ਜਿਹੜੇ ਮੁਲਜ਼ਮ ਸਨ, ਉਹਨਾਂ ਦੀ ਗ੍ਰਿਫਤਾਰੀ ਹੋਈ ਸੀ। ਅੰਮ੍ਰਿਤਪਾਲ ਸਿੰਘ ਏਲੀਅਸ ਅੰਮ੍ਰਿਤ, ਮਨਦੀਪ ਸਿੰਘ ਏਲੀਅਸ ਮੈਂਡੀ ਤੇ ਇੱਕ ਮਾਧਵ ਸ਼ਰਮਾ ਕਰਕੇ ਜਿਹੜਾ ਵਿਅਕਤੀ ਸੀ, ਇਹਨਾਂ ਦੀ ਗ੍ਰਿਫਤਾਰੀ ਹੋਈ ਸੀ। ਇਹਨਾਂ ਕੋਲੋਂ ਅੱਧਾ ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ। ਫਰਦਰ ਇਹਨਾਂ ਦੀ ਜਿਹੜੀ ਪੁੱਛਗਿੱਛ ਹੈ, ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਏ ਸਨ, ਉਹ ਬੜੇ ਰਿਵੀਲਿੰਗ ਸਨ, ਕਿਉਂਕਿ ਜਿਹੜੇ ਸਰਵਿੰਗ ਫੌਜੀ ਅੰਮ੍ਰਿਤਪਾਲ ਸਿੰਘ ਸੀਗਾ, ਇਹਦੇ ਕੋਲੋਂ ਕਾਫੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈ ਫੌਜ ਦੀ, ਇਹ ਪਾਸ ਔਨ ਕੀਤੀ ਜਾਣੀ ਪਾਈ ਗਈ ਸੀ। ਸੋ ਇਸੇ ਤਫਤੀਸ਼ ਦੇ ਅੱਗੇ ਲੜੀਵਾਰ ਜੋ ਸਾਡੇ ਵੱਲੋਂ ਜਿਹੜੀਆਂ ਛਾਪੇਮਾਰੀ ਕੀਤੀ ਗਈਆਂ ਤੇ ਲੋਕਾਂ ਦੇ ਨਾਲ ਜਿਹੜੀ ਅ, ਜਿਹੜੀ ਪੁੱਛਗਿੱਛ ਹੋਈ ਹੈ, ਇਹਨਾਂ ਦੋਸ਼ੀਆਂ ਦੀ ਪੁੱਛਗਿੱਛ ਹੋਈ ਹੈ, ਇਹਦੇ ਵਿੱਚ ਕਈ ਜਿਹੜੇ ਹੈ ਅ, ਤੱਥ ਸਾਹਮਣੇ ਆਏ ਸਨ। ਉਸ ਦੇ ਵਿੱਚ ਹੀ ਇੱਕ ਸਰਵਿੰਗ ਫੌਜੀ ਜਿਹੜਾ ਰਾਜਵੀਰ ਸਿੰਘ ਹੈ, ਉਹਦਾ ਨਾਂ ਆਇਆ ਸੀ। ਉਸ ਤੋਂ ਬਾਅਦ ਇੱਕ ਸਰਵਿੰਗ ਫੌਜੀ ਜਿਹੜਾ ਸੰਦੀਪ ਸਿੰਘ ਹੈ, ਉਹਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਸੀ। ਸੋ ਇਸ ਦੇ ਵਿੱਚ ਫਰਦਰ ਜਿਹੜਾ ਹੈ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬਹੁਤ ਜਿਹੜਾ ਹੈਗਾ ਕਾਫੀ ਸਮੇਂ ਤੋਂ ਇਹ ਸਰਵਿੰਗ ਫੌਜੀ ਜਿਹੜੇ ਇੱਕ ਦੂਜੇ ਦੇ ਟੱਚ ਵਿੱਚ ਸਨ ਤੇ ਸੈਕੰਡਲੀ ਜਿਹੜਾ ਹੈ ਇਹ ਇਨਫੋਰਮੇਸ਼ਨ ਜਿਹੜੀ ਹੈ, ਜਿਹੜੀ ਨੈਸ਼ਨਲ ਸਿਕਿਉਰਟੀ ਦੇ ਨਾਲ ਰਿਲੇਟਡ ਹੈ, ਬ੍ਰਿਗੇਡ ਦੀ, ਕੋਰਸ ਦੀ ਜਾਣਕਾਰੀ, ਇਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਪਾਸ ਔਨ ਕਰਦੇ ਸੀ। ਸੋ ਕੱਲ੍ਹ ਬੜੇ ਇੱਕ ਅ, ਵੱਡੀ ਜਿਹੜੇ ਆਪਰੇਸ਼ਨ ਦੇ ਵਿੱਚ ਜਿਹੜਾ ਹੈ ਸੰਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਪਟਿਆਲਾ ਪੁਲਿਸ ਵੱਲੋਂ ਐਸਐਸਪੀ ਸਾਹਿਬ ਦੀ ਬੜੀ ਸਾਡੀ ਹੈਲਪ ਰਹੀ ਹੈ। ਉਹਨਾਂ ਨੇ ਸਾਡੀ ਟੀਮਾਂ, ਉਹਨਾਂ ਦੀਆਂ ਟੀਮਾਂ ਤੇ ਸਾਡੀਆਂ ਟੀਮਾਂ ਨੇ ਬੜਾ ਜੁਆਇੰਟਲੀ ਜਿਹੜਾ ਹੈ ਐਫਰਟ ਕਰਕੇ ਇਹਨਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਹੈ। ਸੋ ਅਗਲੀ ਤਫਤੀਸ਼ ਜਿਹੜੀ ਹੈ ਉਹ ਜਾਰੀ ਹੈ ਤੇ ਸਾਨੂੰ ਉਮੀਦ ਹੈ ਕਿ ਫਰਦਰ ਹੋਰ ਜਿਹੜੇ ਅ, ਕੋਈ ਤੱਥ ਨੇ ਜਿਹੜੇ ਉਹ ਸਾਹਮਣੇ ਆਉਣਗੇ ਤੇ ਜਲਦੀ ਉਹਨਾਂ ਦਾ ਖੁਲਾਸਾ ਵੀ ਕੀਤਾ ਜਾਏਗਾ। Thank you. ਜਿਹੜਾ ਸੰਦੀਪ ਸਿੰਘ ਹੈ, ਇਹ ਇਹਦੀ ਤੈਨਾਤੀ ਜਿਹੜੀ ਹੈ ਨਾਸਿਕ ਮਹਾਰਾਸ਼ਟਰ ਵਿੱਚ ਹੈ। ਫਿਲਹਾਲ ਇਹ ਪੰਜਾਬ ਦੇ ਵਿੱਚ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਦਾ ਰਿਹਾਇਸ਼ੀ ਹੈ। ਕੱਲ੍ਹ ਇਹਦੇ ਕੋਲੋਂ ਜਦੋਂ ਇਹਦੀ ਗ੍ਰਿਫਤਾਰੀ ਹੋਈ ਹੈ, ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਚਾਰ ਫੋਨ ਸੀ, ਪਰ ਤਿੰਨ ਫੋਨ ਜਿਹੜੇ ਰਿਕਵਰ ਹੋ ਗਏ। ਸੋ ਇੱਕ ਫੋਨ ਜਿਹੜਾ ਹੈ ਉਹ ਇਹਦੇ ਵੱਲੋਂ ਜਿਹੜਾ ਹੈ ਸੁੱਟਿਆ, ਕਿਤੇ ਸੁੱਟਿਆ ਗਿਆ ਜਿਹੜਾ ਹੈ ਇਹਨੇ ਦੱਸਿਆ ਹੈ। ਤਫਤੀਸ਼ ਸਾਡੀ ਜਾਰੀ ਹੈ, ਉਹ ਵੀ ਅਸੀਂ ਰਿਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀ ਗੱਲ ਸਾਹਮਣੇ ਆਈ ਹੈ, ਉਹ ਬੜੀ ਰਿਵੀਲਿੰਗ ਹੈ ਕਿ ਇਹ ਆਈਐਸਆਈ ਦੇ ਟੱਚ ਵਿੱਚ ਸ- ਸੀਗਾ ਤੇ ਇਸ ਦੇ ਖਾਤਿਆਂ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਜਿਹੜਾ ਹੈ ਚੌਦਾਂ ਤੋਂ ਪੰਦਰਾਂ ਲੱਖ ਦੀ ਜਿਹੜੀ ਹੈਗੀ ਹੈ ਅ, ਰਾਸ਼ੀ ਉਹ ਆਈ ਹੈ। ਇਸ ਤੋਂ ਇਲਾਵਾ ਵਰਚੁਅਲ ਨੰਬਰ, WhatsApp ਨੰਬਰਾਂ ਦੇ ਰਾਹੀਂ ਇਹ ਜਿਹੜੀ ਇਸ ਫੌਜ ਦੀ ਸੈਂਸਿਟਿਵ ਇਨਫੋਰਮੇਸ਼ਨ ਹੈ ਉਹ ਪਾਸ ਔਨ ਕਰਦੇ ਸੀ। ਅਸੀਂ ਇਹ ਹਰੇਕ ਚੀਜ਼ ਜਿਹੜੀ ਹੈ ਔਨ ਪੇਪਰ ਲਿਆ ਕੇ, ਔਨ ਫਾਈਲ ਲਿਆ ਕੇ ਜਿਹੜਾ ਹੈ ਫਰਦਰ ਤਫਤੀਸ਼ ਕਰਾਂਗੇ।
ਕਿੰਨੀ ਕੁ ਇਹ ਸੈਂਸਿਟਿਵ ਮੈਟਰ ਦੇਸ਼ ਦੀ ਆਂਤਰਿਕ ਸੁਰੱਖਿਆ ਵਾਸਤੇ?
ਦੇਖੋ ਜੀ, ਬਿਲਕੁਲ, ਇਹ ਇੱਕ ਬਹੁਤ ਵੱਡਾ ਜਿਹੜਾ ਹੈ ਸਾਡੇ ਲਈ ਅ, ਮਤਲਬ ਇੰਟਰਨਲ ਸਿਕਿਉਰਟੀ ਦੇ ਮੱਦੇਨਜ਼ਰ ਜਿਹੜਾ ਹੈ ਇੱਕ ਇੰਪੋਰਟੈਂਟ ਕੇਸ ਹੈ ਤੇ ਸਿਕਿਉਰਟੀ ਪੁਆਇੰਟ ਆਫ View ਨਾਲ ਇਹ ਵਾਕਈ ਹੀ ਦੇਸ਼ ਲਈ ਇੱਕ ਖਤਰਨਾਕ ਟ੍ਰੈਂਡ ਹੈ ਕਿ ਸਰਵਿੰਗ ਫੌਜੀ ਜਿਹੜੇ ਹੈ ਇਸ ਤਰੀਕੇ ਨਾਲ ਜਿਹੜਾ ਹੈ ਕੋਈ ਫੌਜ ਦੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈ ਉਹ ਪਾਸ ਔਨ ਕਰ ਰਹੇ ਹੈ ਤੇ ਆਈਐਸਆਈ ਤੇ ਉਧਰ ਜਿੰਨੇ ਵੀ ਸਮਗਲਰਸ ਨੇ ਉਹਨਾਂ ਦੇ ਟੱਚ ਵਿੱਚ ਨੇ। ਤੇ ਸਾਡੀ ਜਿਹੜੀ ਤਫਤੀਸ਼ ਹੈ, ਅਸੀਂ ਇਹਨੂੰ ਬੜੇ ਡੀਪਲੀ ਕਰਾਂਗੇ ਤੇ ਹੋਰ ਵੀ ਜਿਹੜਾ ਇਹਨਾਂ ਦੇ ਐਸੋਸੀਏਟਸ ਨੇ ਜਾਂ ਕੋਈ ਨੈਟਵਰਕ ਦੇ ਵਿੱਚ ਇਹਨਾਂ ਦੇ ਆਉਂਦਾ ਹੈ, ਉਹਦੀ ਜਲਦੀ ਗ੍ਰਿਫਤਾਰੀ।
ਸਰ, ਇਹ ਜਿਹੜਾ ਇਹ ਸੈਂਸਿਟਿਵ ਮੈਟਰ ਹੈ, ਪਰ ਇਹਦੇ ਵਿੱਚ ਅੱਗੇ ਅੱਗੇ ਇਸ ਤਰ੍ਹਾਂ ਦੇ ਸਪਾਈ ਦੇ, ਇਸ ਤਰ੍ਹਾਂ ਦੇ ਮੈਟਰ ਅੱਗੇ ਵੀ ਆਉਂਦੇ ਰਹੇ, ਪਰ ਉਹਨਾਂ ਦੀ ਤਫਤੀਸ਼ ਜਿਹੜੀ ਇਹਨਾਂ ਦਾ ਲੌਜਿਕ ਐਂਡ ਤੱਕ ਨਹੀਂ, ਕਿਉਂਕਿ ਇਹਨਾਂ ਦੇ ਉਹ ਨਹੀਂ ਅਹ, ਹੋ ਪਾਉਂਦੇ ਸਾਹਮਣੇ ਆ।
ਅ, ਇਸ ਇਨਸਟੈਂਟ ਕੇਸ ਦੇ ਵਿੱਚ ਜਿਵੇਂ ਤੁਸੀਂ ਕਿਹਾ ਹੈ ਕਿ ਲੌਜੀਕਲ ਐਂਡ ਤੱਕ ਐਵੀਡੈਂਸ ਉੱਪਰ ਫਾਈਲ ਦੇ ਉੱਪਰ ਲਿਆ ਕੇ ਇਹਨਾਂ ਨੂੰ ਲੌਜੀਕਲ ਐਂਡ ਤੱਕ ਕੰਪਲੀਟ ਕਰਨਾ, ਅਸੀਂ ਉਸ ਵੱਲ ਜਾ ਰਹੇ ਹਾਂ, ਕਿਉਂਕਿ ਸਾਨੂੰ ਇਹ ਲੱਗਦਾ ਹੈ ਕਿ ਅਜੇ ਜਿਹੜੀ ਤਫਤੀਸ਼ ਹੈ ਅਜੇ ਵੀ ਮੁੱਢਲੀ ਸਟੇਜ ਦੇ ਵਿੱਚ ਹੈ, ਕਿਉਂਕਿ ਇਹਨਾਂ ਦਾ ਨੈਟਵਰਕ ਜਿਹੜਾ ਹੈ ਉਹ ਪੂਰਾ ਡਿਸਮੈਂਟਲ ਕਰਨਾ, ਉਹਨੂੰ ਜਾਣਨਾ ਉਹਦੇ ਲਈ ਬੜਾ ਜ਼ਰੂਰੀ ਹੈ ਕਿ ਇਹ ਸਾਰੀ ਜਿਹੜੀ ਹੈ।